ਵੀਰੇ, ਕੀ ਹਾਲ ਨੇ? ਠੀਕ ਆ?
ਵਧੀਆ ਜੀ, ਠੀਕ ਠਾਕ। ਤੁਹਾਨੂੰ ਫੇਸਬੁੱਕ ਤੇ ਦੇਖਿਆ ਜੀ ਬਹੁਤ।
ਸ਼ੁਕਰੀਆ ਵੀਰੇ।
ਉੱਪਰ ਤੋਂ ਦਰਗਾਹ ਤੇ ਤੁਹਾਡੇ ਨਾਂ ਤੇ ਨਗਾੜੇ ਵੱਜ ਰਹੇ ਆ ਜੀ, ਬਹੁਤ ਚੰਗਾ ਕੰਮ ਹੋ ਰਿਹਾ ਜੀ ਤੁਹਾਡਾ।
ਸ਼ੁਕਰੀਆ ਵੀਰੇ। ਕੀ ਨਾਂ ਤੇਰਾ?
ਮੇਰਾ ਅਵਤਾਰ ਸਿੰਘ, ਵੈਸੇ ਜੌਨੀ ਬਦਮਾਸ਼ ਦੇ ਨਾਮ ਨਾਲ ਜਾਣਦੇ ਆ ਜੀ ਮੈਨੂੰ।
ਠੀਕ ਹੈ, ਜੌਨੀ।
ਪੰਜ ਦਸ ਪਿੰਡ ਜੀ।
ਜੌਨੀ ਬਦਮਾਸ਼ ਕਿਹੜੇ ਪਿੰਡ ਦਾ, ਕਿਹੜੇ ਇਲਾਕੇ ਦਾ?
ਸੋਏ ਮਾਜਰਾ ਪਿੰਡ ਹੈ ਜੀ ਆਪਣਾ।
ਜ਼ਿਲ੍ਹਾ?
ਜ਼ਿਲ੍ਹਾ ਮੋਹਾਲੀ ਹੈ ਜੀ।
ਮੋਹਾਲੀ ਆ। ਤੁਸੀਂ ਮਾਤਾ ਜੀ ਉਹਨਾਂ ਦੇ? ਮਾਤਾ ਜੀ, ਸੰਗਲ ਕਾਹਤੋਂ ਬੰਨਿਆ?
ਕੱਟਾ ਬੱਛਾ ਬਣਾਇਆ ਹੋਇਆ ਜੀ ਮੈਨੂੰ, ਕੱਟਾ ਬੱਛਾ।
ਸੱਟਾਂ ਮਾਰਦਾ ਜੀ।
ਸੱਟਾਂ ਮਾਰਦਾ ਜੀ, ਕੁੱਟਦਾ ਮਾਰਦਾ ਜੀ।
ਛੋਟੇ ਲਾਠੀਆਂ।
ਕਿਸੇ ਤੇ ਕੋਈ ਪ੍ਰੂਫ ਹੈ ਸੱਟ ਦਾ? ਕਿਸੇ ਦਾ ਕੋਈ ਪ੍ਰੂਫ?
ਦਾਦੀ ਦਾ ਜੀ ਮਾਰਿਆ ਜੀ।
ਹਾਂ, ਦਾਦੀ ਦੇ ਕਿ ਬਾਂਹ ਵੜਤੀ ਮੈਂ ਦਾਦੀ ਦੀ ਹੈ।
ਘਰ ਦੀ ਤੋੜ ਭੰਨ ਕਰਦਾ।
ਕਿਸੇ ਤੁਹਾਡੇ ਸੱਟ ਲੱਗੀ ਵੀ ਕਿਸੇ ਤੇ? ਕੋਈ ਸਬੂਤ ਤਾਂ ਦਿਖਾਓ, ਕੋਈ ਕੱਟ ਵੱਟ ਦਿਖਾਓ।
ਆਹ ਦੇਖ, ਆਹ ਕਹਿੰਦੀ ਮਾਂ ਕਹਿੰਦੀ ਆਹ ਵੜਤਾ ਦੇ।
ਇਹ ਤਾਂ ਜੀ ਇਹ ਬਿਨਾਂ ਗੱਲ ਤੋਂ ਜਾਂ- ਮੈਂ ਮਹਾਰਾਜ ਗੁਰੂ ਗ੍ਰੰਥ ਸਾਹਿਬ, ਇਹਨੇ ਹੱਥ ਜਲਾਏ ਹੋਏ ਆ ਜੀ ਚੁੱਲ੍ਹੇ, ਇਹਨੂੰ ਰੋਟੀਆਂ ਸੇਕਣੀਆਂ ਨਹੀਂ ਆਉਂਦੀਆਂ। ਮੇਰੀ ਮੰਮੀ ਨੂੰ ਇੰਨੀ ਉਮਰ ਹੋ ਗਈ, ਚੁੱਲ੍ਹੇ ਵਿੱਚ ਹੱਥ ਜਲਾ ਲਿਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਜੀ।
ਬੈਠਾ ਜੀ ਲਾਠੀ ਚੱਕਦਾ ਜੀ।
ਮਾਰਦਾ ਕੁੱਟਦਾ ਕਿੰਨੇ ਕੁ ਟਾਈਮ ਤੋਂ ਇਦਾਂ ਕਰਦਾ?
ਬਾਜੀ ਹੋ ਗਿਆ।
ਸੱਚ ਬੋਲਦੀ, ਮੈਨੂੰ ਆਪਣੀ ਜ਼ਿੰਦਗੀ ਕੋਈ ਪਿਆਰੀ ਨਹੀਂ, ਗਰਦਨ ਵੱਢ ਕੇ ਚੜਾ ਦੂੰਗਾ ਜੇ ਝੂਠ ਬੋਲੀ।
ਭੰਗ ਪੀਂਦਾ ਸੀ ਤੂੰ?
ਨਹੀਂ ਸਰ, ਦੱਸਾਂ ਕੀ ਗੱਲ ਹੈ ਜੀ?
ਸ਼ਿਵ ਜੀ।
ਤੁਹਾਨੂੰ ਸੱਚ ਗੱਲ ਦੱਸਦਾ ਜੀ ਮੈਂ।
ਹਾਂ।
ਮੈਂ ਲਾਈਨਾਂ ਲਾਈਆਂ ਪੰਨੀ ਤੇ ਚਿੱਟੇ ਦੀਆਂ, ਮੇਰੇ 'ਚ ਦਲੇਰੀ ਆ ਗਈ ਜੀ, ਬਹੁਤ ਲੜਾਈਆਂ ਕਰੀਆਂ।
ਤੇ-
ਉਹ ਮੁੰਡਿਆਂ ਨੇ ਲਾਤਾ ਜੀ ਮੈਨੂੰ ਇਦਾਂ ਨਾਲ ਹੀ ਰੱਖ ਕੇ ਲੈਟਰ ਥੱਲੇ ਖਿੱਚਦੇ ਸੀ ਅੰਦਰ, ਬਾਅਦ 'ਚ ਫਰੂਟੀ ਖਿੱਚਦੇ ਸੀ।
ਕਰਿਆ ਨਹੀਂ ਇਹਨਾਂ ਨੇ।
ਠੀਕ ਹੈ ਬੇਟਾ।
ਇਹ ਉਹਦੇ ਕਰਕੇ ਥੋੜੀ ਪ੍ਰੋਬਲਮ ਆ ਗਈ ਜ਼ਿਆਦਾ ਜੀ ਦਿਮਾਗ 'ਚ।
ਸਿਗਰਟ ਪੀਣਾ ਤੂੰ ਭਰੀ ਹੋਈ?
ਉਹ ਵੀ ਗਾਂਜਾ ਗੁੰਜਾ ਸਭ ਕੁਝ ਚੱਲਦਾ ਜੀ ਆਪਣੇ ਕੋਲ, ਜਿਹੜਾ ਵੀ ਆ ਗਿਆ ਸਭ ਕੁਝ।
ਹੂੰ। ਤੁਹਾਡੇ ਪਰਿਵਾਰ 'ਚ ਮੈਂਟਲੀ
ਸਾਰਾ ਕੁਝ ਚੱਲਦਾ ਜੀ।
ਇਹੀ ਹੈ ਜੀ।
ਨਹੀਂ, ਇਸ ਤੋਂ ਪਹਿਲਾਂ ਕੋਈ ਇਹਦੇ ਨਾਨਕਿਆਂ 'ਚ ਜਾਂ ਇਹਦੇ ਦਾਦਕਿਆਂ 'ਚ ਕੋਈ?
ਨਹੀਂ।
ਨਾਨਕਿਆਂ ਚ ਮਾਮਾ ਛੇ ਮਾਮਾ।
ਉਹ ਸਿੱਧਾ ਥੋੜਾ ਜਿਹਾ, ਪਰ ਕਿਸੇ ਨੂੰ ਮਾੜਾ।
ਆਹ ਸਿੱਧਾ ਹੈਗਾ, ਮਤਲਬ ਸੀਗਾ ਨਾ, ਬਸ ਉੱਥੋਂ ਹੀ ਆਈ ਹੋਈ ਹੈ ਪ੍ਰੋਬਲਮ ਇਹਨੂੰ ਨਾ, ਬਲੱਡ 'ਚ ਹੀ ਹੈ।
ਛੋਟਾ ਜਿਹਾ ਹੁੰਦਾ ਤਾਂ ਜੀ ਜਦ ਇਹ ਖੱਲਾਂ ਮਾ ਵੜ ਜਾਣੇ ਨੇ
ਛੋਟਾ
ਕਮਰੇ
ਦਸ ਕੁ ਸਾਲ ਦਾ ਤਾਂ ਜੀ ਜਦ।
ਤਾਂ ਇਹਨਾਂ ਗੰਦੀਆਂ ਮੰਦੀਆਂ ਹਰਕਤਾਂ ਕਰਨੀਆਂ ਲੋਕਾਂ ਦੀ।
ਗੰਦ ਬਹੁਤ ਬੋਲਦਾ ਜੀ, ਸਾਨੂੰ ਬੜ ਖੜਨ ਨਹੀਂ ਦਿੰਦਾ।
ਕੁੜੀਆਂ ਨੂੰ ਜੀ ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਸਾਰੀਆਂ ਮੇਰੀਆਂ ਭੈਣਾਂ, ਮੈਂ ਲੱਖੜੀ ਮਨਾ ਸਕਦਾ ਜੀ।
ਕਹਿੰਦਾ ਜੀ। ਮੈਨੂੰ ਜੀ
ਕੁੜੀ ਨੂੰ ਮੈਂ ਸਿਰਫ ਇੱਕ ਨੂੰ ਪਿਆਰ ਕਰਦਾ ਜੀ, ਚੰਡੀਗੜ੍ਹ ਵਾਲੀ ਨੂੰ ਪਿਆਰ ਕਰਦਾ ਜੀ, ਬਾਕੀ ਸਾਰੀਆਂ ਮੇਰੀਆਂ ਭੈਣਾਂ ਜੀ।
ਘਰਾਂ ਜੀ ਮੰਮੀ ਡੈਡੀ ਹੈ ਜੀ ਦੋਨੇ।
ਮਹਾਰਾਜ ਜੀ ਮੂਹਰੇ ਵੀ ਜਾਨਾ ਗੁਰਦੁਆਰੇ, ਉਸੇ ਨੂੰ ਮੰਗਦਾ ਜੀ ਮੈਂ।
ਸਾਨੂੰ ਮਾਰ ਮਾਰਦਾ ਕੁੱਟਦਾ ਜੀ, ਡੰਡੇ ਸੋਟੇ ਚੱਕਦਾ ਜੀ, ਸੰਗਲ ਨਾਲ ਬੰਨਿਆ ਹੋਇਆ ਜੀ, ਘਰ ਵੀ ਤਾਕੀ ਵੀ ਤੋੜਤੀ ਜੀ
ਹੋਰੀ ਤੋਂ ਤਾਕੀ ਤੋੜ।
ਜਦ ਚੰਗੇ ਭਲੇ ਬੰਦੇ ਨੂੰ ਮੈਂਟਲੀ ਅਪਸੈਟ ਕਰੀ ਜਾਣਾ ਜੀ। ਕੋਈ ਵੀ ਪੜ੍ਹਿਆ ਲਿਖਿਆ, ਅੰਗਰੇਜ਼ੀ ਕੌਣ ਜਾਣਦਾ ਜੀ ਤੁਹਾਡੇ ਵਿੱਚੋਂ? ਪੜ੍ਹਿਆ ਲਿਖਿਆ ਬੰਦਾ ਕੌਣ ਹੈ ਅੰਗਰੇਜ਼ੀ ਵਿੱਚ? ਕੋਈ ਹੈ?
ਸੁਣਾ ਦੇ, ਸੁਣਾ ਦੇ ਅੰਗਰੇਜ਼ੀ ਇਹਨਾਂ ਨੂੰ।
ਕੋਈ ਹੈ ਜਿਹੜਾ ਅੰਗਰੇਜ਼ੀ ਵਿੱਚ ਗੱਲ ਕਰ ਸਕਦਾ ਮੇਰੇ ਨਾਲ?
ਕੋਈ ਵੀ ਨਹੀਂ ਕਰ ਸਕਦਾ ਵੀਰੇ, ਤੇਰੇ ਜਿੰਨਾ ਕੋਈ ਨਹੀਂ ਪੜਿਆ। ਤੇਰਾ ਨਾਮ ਕੀ ਹੈ?
Sir, this is This is this is a stupid person all.
What is your name? Okay.
He is my uh, bua and mother and sister and uh, son of क्या कहते हैं बुआ का लड़का, समझ रहे हो ना आप? ये all all person is a stupid idiot, okay?
Hindi का तो
ਮੈਂ ਬੀਏ ਕਰੀ ਵੀ ਜੀ, ਮੈਂ ਪੜ੍ਹਿਆ ਲਿਖਿਆ ਬੰਦਾ।
ਤੇਰਾ ਨਾਮ ਕੀ ਨਾਂ ਤੇਰਾ ਵੀਰੇ?
ਅਵਤਾਰ ਸਿੰਘ ਨਾਫਰੀਆ, ਉਦਾਂ ਮੈਨੂੰ ਜੌਨੀ ਬਦਮਾਸ਼ ਦੇ ਨਾਮ ਨਾਲ ਜਾਣਦੇ।
ਉਹ ਪੱਕਾ ਨਾਮ ਅਵਤਾਰ ਸਿੰਘ ਆ।
ਪੱਕਾ ਨਾਮ ਅਵਤਾਰ ਸਿੰਘ ਹੈ।
ਤੁਹਾਡੇ ਪਿਤਾ ਜੀ ਦਾ ਕੀ ਨਾਮ ਬੇਟਾ?
My father name is sir Pritam Singh.
Pritam. ਕਿੱਥੇ ਨੇ ਪ੍ਰੀਤਮ ਸਿੰਘ ਜੀ ਹੁਣ?
Pritam Singh now he is my village Soy Majra.
ਦਿਹਾੜੀ ਤਾਂ ਕਰਦਾ ਵੀ ਜਿਹਦੇ ਗੋਡਾ ਟੁੱਟਿਆ ਹੋਇਆ ਜੀ।
ਇਹਨਾਂ ਤਾਂ ਜੀ ਉਹਦਾ ਗੋਡਾ ਤੋੜ ਤੇ ਕੁੜੀ ਭੰਨਤੀਆਂ ਇਹਦੇ।
ਕੰਮ ਨਹੀਂ ਜੀ ਇਹਨਾਂ
ਮਹਾਰਾਜ ਦੀ ਸਹੁੰ ਲੱਗੇ ਜੀ ਗੁਰੂ ਗ੍ਰੰਥ ਸਾਹਿਬ ਦੀ, ਹੁਣੀ ਵੱਢ ਕੇ ਹਜ਼ੂਰੀ ਵਿੱਚ ਆਪਣੀ ਗਰਦਨ ਵੱਢ ਕੇ ਦੰਨਾ, ਫਿਰ ਰੋਕਣਾ ਨਹੀਂ ਹੈਗਾ ਇਹਨਾਂ ਨੇ।
ਆ ਦੇਖਿਓ ਸਿਰਮਾ
ਝੂਠ ਬੋਲਦੇ ਆ ਇਹ,
ਇੱਕ ਨੇ ਸਿਰ ਮਾ ਜੀ, ਸਿਰ ਮਾ
ਪਹਿਲਾਂ ਜਦ ਪੁੱਤ
ਕੁੱਟ ਕੇ ਭੱਜ
ਵੀ ਸੱਟਾਂ ਮਾਰੀਆਂ
ਬਿਮਾਰ ਹੋ ਕੇ ਜਦ ਗੱਲ
ਗਿਆ।
ਝੂਠ ਬੋਲਦੇ ਸਰ।
ਦੀਆਂ ਜੀ ਮੰਮੀ।
ਇਹ ਆਪ ਰਿੰਗ ਰਿੰਗ ਕੇ ਕਹੋਗੇ ਵੀ ਨਹੀਂ ਨਹੀਂ ਕੋਈ ਸੱਟਾਂ ਨਹੀਂ ਮਾਰੀਆਂ।
ਹੂੰ ਚੱਲ
ਸੰਤਾਂ ਵੀ ਐਂ ਆ ਵੀ ਪਤਾ ਨਹੀਂ ਕਿਆ ਹੋਇਆ।
ਝੂਠ ਦਾ ਝੂਠ ਦੀ ਪੰਡ ਹੈ ਜੀ
ਚੱਲ ਬਸ,
ਚੱਲ ਕੋਈ ਨਹੀਂ,
ਇਹ, ਝੂਠ ਦੀ ਪੰਡ ਮਹਾਰਾਜ।
ਚੱਲ ਬਸ ਬਸ ਬਸ
ਕੋਈ।
ਅਸੀਂ ਤਾਂ
ਬਸ। ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਮੇਰੇ ਭਰਾ
ਭੜਕਦਾ ਬਹੁਤ ਹੈ ਜੀ।
ਪਾਠ ਸਾਰਾ ਪੜ੍ਹ ਲਾ
ਬਾਈ
ਨੂੰ, ਚੜ੍ਹਦੀ ਕਲਾ,
ਵੀਰ।
ਆਸ਼ੀਰਵਾਦ ਦਿਓ ਜੀ।
ਚੜ੍ਹਦੀ ਕਲਾ ਬਖਸ਼ੇ ਮੇਰੇ ਵੀਰ।
ਝੂਠ ਇੱਕ ਹੁੰਦਾ ਜੀ, ਝੂਠ ਇੱਕ ਹੁੰਦਾ ਸੱਚ।
ਬਸ ਬਸ।
ਪਹਿਲਾਂ ਨਹੀਂ ਤਾਂ ਕੁਛ ਨਹੀਂ ਹੋਇਆ।
ਤੁਸੀਂ ਪਛਾਣ ਕਰਨੀ ਵੀ ਝੂਠ ਕਿਆ ਹੈ, ਸੱਚ ਕਿਆ ਹੈ।
ਵਾਹਿਗੁਰੂ ਵਾਹਿਗੁਰੂ ਇੱਕ ਓੰਕਾਰ ਬੋਲ, ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ।
ਵਾਹਿਗੁਰੂ ਵਾਹਿਗੁਰੂ।
ਸੋਚੇ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ, ਚੁੱਪੇ ਚੁੱਪ ਨਾ ਹੋਵੇ ਜੇ ਲਾਏ ਲਿਆ ਰੂਪ ਧਾਰ, ਭੁੱਖਿਆ ਭੁੱਖ ਨਾ ਉਤਰੇ ਜੇ ਬੰਨੀ ਪੂਰੀ ਭਾਰ, ਸਹਿ ਸਿਆਣਪਾ ਲੱਖ ਹੋਏ ਤੇ ਇੱਕ ਨੱਚ ਸੈਲੇ ਨਾਲ, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ, ਹੁਕਮ ਜਾਈ ਚੱਲਣਾ ਨਾਨਕ ਲਿਖਿਆ ਨਾਲ। ਮੈਂ ਪੰਜ ਪੌੜੀਆਂ ਤੱਕ ਪੜ੍ਹ ਲਿਆ ਤਾਂ ਜੀ, ਹੁਣ ਮੈਂ ਭੁੱਲ ਗਿਆ ਥੋੜਾ ਨਸ਼ੇ ਪੱਤੇ ਕਰਨੇ ਕਰਕੇ ਜੀ।
ਬਸ ਬਸ ਬੈਠ ਜਾ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ।
ਪਹਿਲਾਂ ਮੈਂ ਅੰਮ੍ਰਿਤ ਛਕਿਆ ਹੋਇਆ ਤਾ ਜੀ, ਸਿੰਘ ਸਜਿਆ ਪਤਾ ਜੀ ਮੈਂ ਪਹਿਲਾਂ। ਇਹ ਸਭ ਝੂਠ ਤੂਫਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰਾ ਅਵਤਾਰ ਸਿੰਘ ਆ, ਅਵਤਾਰ ਸਿੰਘ ਜੋਨੀ, ਜੋਨੀ ਵੀਰਾ ਅੱਜ ਸੰਗਲ ਨਾਲ ਬੰਨ੍ਹ ਕੇ ਇਹਦਾ ਪਰਿਵਾਰ ਇੱਥੇ ਲੈ ਕੇ ਆਇਆ ਇਹਨੂੰ। ਇਹਨਾਂ ਦੀ ਸਿਸਟਰ ਆ, ਇਹਨਾਂ ਦੀ ਮੰਮੀ ਆ। ਤੁਸੀਂ ਕੀ ਲੱਗਦੇ ਉਹਨਾਂ ਦੇ? ਭੂਆ ਜੀ ਲੱਗਦੇ ਆ। ਭੂਆ ਜੀ ਦਾ ਬੇਟਾ ਆਇਆ ਨਾਲ। ਤੇ ਇਹਨੂੰ ਵੀਰੇ ਨੂੰ ਮੋਹਾਲੀ ਜ਼ਿਲ੍ਹੇ ਦਾ ਪਿੰਡ ਆ ਸੋਏ ਮਾਜਰਾ, ਉੱਥੋਂ ਲੈ ਕੇ ਆਏ ਨੇ। ਅੱਜ ਜੋਨੀ ਵੀਰੇ ਦੀ ਹਾਲਤ ਤੁਸੀਂ ਦੇਖੋ। ਸਾਡਾ ਅੱਜ ਦਾ ਨੌਜਵਾਨ ਪਤਾ ਨਹੀਂ ਮਤਲਬ ਕਿਹੜੀ ਐਸੀ ਹਵਾ ਜਿਹਦੇ ਵਿੱਚ ਜਾ ਕੇ ਭੰਗ, ਗੋਲੀਆਂ ਜਾਂ ਹੋਰ ਐਸੇ ਨਸ਼ੇ ਖਾਣ ਦੇ ਨਾਲ ਕਿਹੜੀ ਸੰਗਤ 'ਚ ਪੈ ਕੇ ਇਸ ਤਰ੍ਹਾਂ ਦੇ ਹਾਲਾਤ ਬਣਾ ਲੈਂਦੇ ਨੇ ਵੀ ਮੈਂਟਲੀ ਅਪਸੈਟ ਹੋ ਜਾਂਦੇ ਨੇ। ਤੇ ਅੱਜ ਇਹ ਵੀਰ ਆਪਣੇ ਫਾਦਰ ਨੂੰ ਵੀ ਮੰਜੇ ਤੇ ਪਾਇਆ ਹੋਇਆ, ਉਹਦਾ ਵੀ ਗੋਡਾ ਤੋੜਤਾ ਦੱਸਦੇ ਆ, ਮੰਮੀ ਨੂੰ ਵੀ ਮਾਰਦਾ ਕੁੱਟਦਾ ਘਰੇ, ਆਂਢ ਗੁਆਂਢ ਵੀ ਭੰਨ ਤੋੜ, ਲੋਕਾਂ ਦੇ ਡੰਡੇ ਰੋੜੇ ਮਾਰਦਾ। ਤੇ ਮਾਂ ਪਿਓ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਏ ਨੇ ਇੱਥੇ। ਤੁਸੀਂ ਸੋਚੋ ਵੀ ਆ ਨਵਾਂ ਸੰਗਲ ਜਿਹੜਾ ਮੱਝਾਂ ਦੇ ਲਾਉਣ ਵਾਲਾ, ਜਦੋਂ ਮਾਂ ਖਰੀਦ ਕੇ ਲੈ ਕੇ ਆਈ ਹੋਊਗੀ ਤੇ ਉੱਥੇ ਕੀ ਕਿਹਾ ਹੋਊ ਦੁਕਾਨ ਵਾਲੇ ਨੂੰ, ਹਨਾ? ਕਿੱਦਾਂ ਇੱਕ ਮਾਂ ਬਾਪ ਆਪਣੇ ਪੁੱਤ ਦੇ ਲੱਤ ਨੂੰ ਸੰਗਲ ਲਾਉਂਦੇ ਨੇ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ, ਕੀ ਅਹਿਸਾਸ ਹੋਊਗਾ ਇਹਨਾਂ ਦਾ ਜਦੋਂ ਇੱਕ ਭੈਣ ਆਪਣੇ ਭਰਾ ਨੂੰ ਸੰਗਲ ਨਾਲ ਬੰਨ੍ਹ ਕੇ ਇੱਥੇ ਲਿਆਉਣ ਲਈ ਮਜਬੂਰ ਹੋ ਗਈ। ਇੱਕ ਭੂਆ ਆਪਣੇ ਭਤੀਜੇ ਨੂੰ, ਜਿਹਦੇ ਨਾਲ ਉਹਦੇ ਪੇਕੇ ਹੁੰਦੇ ਆ, ਭਤੀਜਿਆਂ ਦੇ ਨਾਲ ਹੀ ਪੇਕੇ ਆ ਭਰਾਵਾਂ ਤੋਂ ਬਾਅਦ, ਉਹ ਆਪਦੇ ਭਤੀਜੇ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਇੱਥੇ।
ਇੱਕ ਭਰਾ ਮਾਮੇ ਦੇ ਪੁੱਤ ਨੂੰ, ਭੂਆ ਦਾ ਪੁੱਤ, ਮਤਲਬ ਇਹ ਸਾਰੀਆਂ ਰਿਸ਼ਤਿਆਂ ਨਾਤਿਆਂ ਦੀ ਬਿਲਕੁਲ ਬੇਬਸੀ ਹੋ ਜਾਂਦੀ ਆ ਜਦੋਂ ਇਦਾਂ ਦੇ ਹਾਲਾਤ ਬਣਦੇ ਨੇ। ਅਸੀਂ ਅਕਸਰ ਦੇਖਦੇ ਹਾਂ ਘਰਾਂ ਦੇ ਵਿੱਚ ਸੰਗਲਾਂ ਨਾਲ ਬੰਨੇ ਹੋਏ ਨੌਜਵਾਨ ਵੀਰ, ਸਾਡੀਆਂ ਭੈਣਾਂ ਔਰ ਉਹਨਾਂ ਦੇ ਹਾਲਾਤ। ਅੱਜ ਅਵਤਾਰ ਸਿੰਘ ਤਾਂ ਹਜੇ ਬਹੁਤ ਠੀਕ ਆ, ਸਾਲਾਂ ਬੱਧੀ ਸਮਾਂ ਬੀਤ ਜਾਂਦਾ ਸੰਗਲਾਂ ਨਾਲ ਬੰਨਿਆ, ਜਾਨਵਰਾਂ ਵਰਗਾ ਜੀਵਨ ਹੋ ਜਾਂਦਾ। ਪਰ ਮਜਬੂਰੀ ਐਸੀ ਵੀ ਸਮਾਜ ਵੀ ਸਾਥ ਦੇਣੋਂ ਹਟ ਜਾਂਦਾ। ਅੱਜ ਤਾਂ ਭੂਆ ਭੈਣਾਂ ਨਾਲ ਖੜੀਆਂ, ਜਦੋਂ ਸਮਾਂ ਬੀਤਦਾ ਹੌਲੀ ਹੌਲੀ ਪਰਿਵਾਰ ਵੀ ਪਿੱਛੇ ਹਟ ਜਾਂਦਾ। ਅੱਜ ਅਵਤਾਰ ਸਿੰਘ ਨੂੰ ਲੈ ਕੇ ਪਰਿਵਾਰ ਇੱਥੇ ਪਹੁੰਚਿਆ ਸਾਡੇ ਕੋਲੇ। ਅਰਦਾਸ ਕਰਿਓ ਇਹ ਵੀਰਾ ਠੀਕ ਹੋ ਜਾਵੇ, ਇਸ ਮਾਂ ਨੂੰ ਇਹਨਾਂ ਸੰਗਲਾਂ ਨਾਲ ਬੰਨ੍ਹ ਕੇ ਨਾ ਰੱਖਣਾ ਪਵੇ ਆਪਦਾ ਗੱਭਰੂ ਪੁੱਤ।
ਤੇ ਜੀ ਮੈਂ ਜਦੋਂ ਠੀਕ ਹੋ ਗਿਆ ਜੀ,
ਵਿਆਹ ਵਰਿਆ ਸੀ, ਦੋ ਧੀਆਂ ਸੀਗੀਆਂ ਵੀਰ ਦੀਆਂ, ਵਧੀਆ ਕੰਮਕਾਰ ਕਰਦਾ ਸੀ ਗੋਦਰੇਜ ਦੇ ਵਿੱਚ।
ਘਰ ਘਰ ਵਾਲੀ ਨੇ ਫਰੈਂਡ ਬਣਾ ਕੇ ਜੀ ਵਿਆਹ ਕਰਾ ਲਿਆ ਕਿਸੇ ਮੁੰਡੇ।
ਕੁਛ ਹਾਲਾਤ ਇਦਾਂ ਦੇ ਬਣ ਗਏ ਜ਼ਿੰਦਗੀ 'ਚ ਵੀ ਅੱਜ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਉਣਾ ਪਿਆ ਇਹਨਾਂ ਨੂੰ।
ਤੇ ਭਾਜੀ ਮੈਂ ਜਦੋਂ ਠੀਕ ਹੋ ਗਿਆ, ਗੋਦਰੇਜ ਕੰਪਨੀ 'ਚ ਲੱਗ ਗਿਆ, ਮੈਂ ਗਿਆਰਾਂ ਹਜ਼ਾਰ ਡੋਨੇਸ਼ਨ ਭਾਜੀ ਦੇ ਕੈਂਪ ਨੂੰ ਦੇ ਕੇ ਜਾਵਾਂਗਾ।
ਬਸ ਠੀਕ ਆ ਵੀਰ, ਪਰ ਹੁਣ ਮੇਰੀ ਇੱਕ ਗੱਲ ਮੰਨਣੀ ਪੈਣੀ ਤੈਨੂੰ।
ਬਸ ਮੈਂ ਠੀਕ ਹੋ ਜਾਵਾਂ ਜੀ। ਹਾਂਜੀ
ਮੈਂ ਤੇਰਾ ਸੰਗਲ ਖੋਲਣ ਲੱਗਿਆ ਹੁਣ, ਹੁਣ ਆਰਾਮ ਨਾਲ ਇੱਥੇ ਮੇਰੇ ਕੋਲ ਰਹਿਣਾ ਥੋੜੇ ਦਿਨ, ਠੀਕ ਆ?
ਹਾਂਜੀ,
ਔਰ ਆਪਾਂ ਇੱਥੇ ਰਹਿ ਕੇ ਦਵਾਈ ਖਾਣੀ ਆ ਔਰ ਬਿਲਕੁਲ ਠੀਕ ਹੋ ਜਾਣਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਬਾ,
ਬਿਲਕੁਲ ਨਹੀਂ ਕਿਸੇ ਨੂੰ ਗਲਤ ਬੋਲਣਾ, ਨਾ ਕਿਸੇ ਨਾਲ ਲੜਨਾ, ਨਾ ਕਿਸੇ ਨੂੰ ਬੋਲਣਾ, ਠੀਕ ਆ?
ਪਾਠ ਕਰੇ ਕਬ ਪਾਠ ਆਉਂਦਾ ਕਰਨਾ, ਪੰਜ ਪੌੜੀਆਂ ਦਾ ਪਾਠ ਕਰੇ।
ਠੀਕ ਹੈ ਜੀ, ਠੀਕ ਹੈ,
ਠੀਕ ਆ, ਪਾਠ ਕਰਿਆ ਕਰ ਪੁੱਤ।
ਠੀਕ ਹੈ।
ਲਿਆ ਜਿੰਦਾ ਖੋਲ ਦਈਏ ਤੇਰਾ।
ਚਾਬੀ ਕਿੱਥੇ? ਬੂਆ ਕੋਲ ਚਾਬੀ।
ਮੈਂ ਤਾਂ ਭਾਜੀ ਬਹੁਤ ਕੰਮ, ਘਰ ਵਾਲੀ ਨੇ ਥੋੜਾ ਟੈਨਸ਼ਨ ਦੇਤੀ ਦਿਮਾਗ ਨੂੰ ਜੀ, ਕੁੜੀਆਂ
ਕੋਈ ਨਾ ਪੁੱਤ, ਸਭ ਠੀਕ ਹੋ ਜਾਊਗਾ,
ਕੁਛ ਵੀਰੇ ਇਹਦੀ ਹੋ ਗਈ, ਮੁੰਡੇ ਦੀ ਹੋ ਗਈ।
ਵੀ ਨਹੀਂ ਦੇ ਰਹੀ ਮੇਰੀਆਂ।
ਉਹ ਵੀ ਲੈ ਮਿਲ ਜਾਣਗੀਆਂ ਪੁੱਤ।
ਮੈਂ ਕਹਿੰਦਾ ਵੀ ਦੇ ਦੇ। ਉਹ ਮੁੰਡੇ ਕੋਲ ਜ਼ਮੀਨ ਜਾਇਦਾਦ ਆ ਜੀ, ਮੈਂ ਥੋੜਾ ਬੇਰੁਜ਼ਗਾਰੀ ਵਾਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਇਹ ਸੰਗਲ ਸਾਡੇ ਕੋਲੇ ਕੁਆਂਟਲਾਂ ਦੇ ਰੂਪ ਦੇ ਵਿੱਚ ਪਿਆ, ਪਤਾ ਨਹੀਂ ਕਿੰਨੀਆਂ ਹੀ ਭੈਣਾਂ ਦੇ, ਕਿੰਨੇ ਵੀਰਾਂ ਦੇ, ਕਿੰਨੇ ਬਜ਼ੁਰਗਾਂ ਦੇ ਗੁੱਟਾਂ ਤੋਂ, ਗਿੱਟਿਆਂ ਤੋਂ ਇਹ ਸੰਗਲ ਖੋਲ੍ਹੇ ਆ। ਅੱਜ ਇਸ ਵੀਰ ਦੇ ਲੱਤ ਨੂੰ ਲੱਗਿਆ ਇਹ ਸੰਗਲ ਖੁੱਲ ਗਿਆ। ਬਸ ਅਰਦਾਸ ਕਰਿਓ ਇਹ ਦੁਬਾਰਾ ਕਦੇ ਇਸ ਤਰ੍ਹਾਂ ਦੇ ਹਾਲਾਤ ਨਾ ਬਣਨ ਇਹਦੀ ਜ਼ਿੰਦਗੀ 'ਚ ਵੀ ਇਹਨੂੰ ਸੰਗਲਾਂ ਨਾ ਬੰਨਣਾ ਪਵੇ ਪਰਿਵਾਰ ਨੂੰ। ਤੇ ਤੁਹਾਡੇ ਆਸ ਪੜੋਸ ਵੀ ਕੋਈ ਇਸ ਤਰ੍ਹਾਂ ਦਾ ਮੈਂਬਰ ਹੈ, ਉਹਨੂੰ ਜ਼ਰੂਰ ਇੱਥੇ ਸਾਡੇ ਤੱਕ ਲੈ ਕੇ ਆਵੋ, ਸਾਡੇ ਨਾਲ ਸੰਪਰਕ ਕਰੋ। ਪਰ ਪਰਿਵਾਰ ਦੇ ਮੈਂਬਰਾਂ ਨੂੰ ਨਾਲ ਰੁਕਣਾ ਪਊਗਾ, ਇੱਕ ਜਾਣੇ ਨੂੰ ਇਕੱਲਿਆਂ ਨੂੰ ਨਹੀਂ ਰੱਖ ਸਕਦੇ। ਆਪਾਂ ਨੂੰ ਮਹੀਨਾ ਦੋ ਮਹੀਨੇ ਇੱਥੇ ਰੱਖਣਾ ਪਊਗਾ, ਆਪਾਂ ਰੱਖ ਕੇ ਟ੍ਰੀਟਮੈਂਟ ਕਰਾ ਸਕਦੇ ਹਾਂ।
ਤੇ ਜੋ ਜੋ ਵੀ ਇਹ ਵੀਡੀਓ ਨੂੰ ਦੇਖ ਰਹੇ, ਭਾਜੀ ਦੀ ਸੰਸਥਾ ਨੂੰ ਡੋਨੇਸ਼ਨ ਦਿਆ ਕਰੋ ਜੀ।
ਪਰ ਪਰ ਆਪਣੇ ਪਰਿਵਾਰ ਜ਼ਿਆਦਾਤਰ ਕੀ ਕਰਦੇ ਆ ਵੀ ਉਹ ਚਾਹੁੰਦੇ ਆ ਬਸ ਤੁਸੀਂ ਰੱਖ ਲਓ, ਵੀ ਅਸੀਂ ਰਹਿ ਨਹੀਂ ਸਕਦੇ ਨਾਲ।
ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਕਿਉਂਕਿ ਬਹੁਤ ਹੀ ਵਧੀਆ ਭਾਜੀ ਕੰਮ ਕਰ ਰਹੇ ਨੇ।
ਦੇਖੋ, ਤੁਹਾਡੇ ਧੀਆਂ ਪੁੱਤ ਨੇ, ਭੈਣ ਭਰਾ ਨੇ, ਜੇ ਕਿਸੇ ਵਜ੍ਹਾ ਨਾਲ ਅੱਜ ਇਦਾਂ ਦੇ ਹਾਲਾਤ ਚਲੇ ਗਏ ਨੇ ਵੀ ਜਿਨ੍ਹਾਂ ਨੂੰ ਬੰਨਣਾ ਤੱਕ ਪੈ ਰਿਹਾ, ਤੁਹਾਨੂੰ ਸਾਥ ਵੀ ਦੇਣਾ ਪੈਣਾ।
ਅੱਜ ਇਹ ਵੀਰ ਨੂੰ ਇੱਥੇ ਲੈ ਕੇ ਆਇਆ। ਮਾਤਾ ਜੀ, ਤੁਸੀਂ ਰੁਕੋਗੇ ਨਾਲ?
ਹਾਂ।
ਇਹਨਾਂ ਦੇ ਮੰਮੀ ਇੱਥੇ ਨਾਲ ਰੁਕਣਗੇ। ਤੁਸੀਂ ਦੇਖੋਗੇ ਕੁਝ ਦਿਨਾਂ ਵਿੱਚ ਹੀ ਇਹ ਵੀਰਾ ਠੀਕ ਵੀ ਹੋ ਜਾਊਗਾ ਔਰ ਆਪਣੀ ਜ਼ਿੰਦਗੀ ਨੂੰ ਜਿਉਣ ਦੇ ਕਾਬਲ ਵੀ ਹੋ ਜਾਊਗਾ। ਬਸ ਸਮੱਸਿਆ ਫਿਰ ਉਦੋਂ ਆਉਂਦੀ ਆ ਜਦੋਂ ਆਮ ਜੀਵਨ ਦੇ ਵਿੱਚ ਬੰਦਾ ਸਮਾਜ 'ਚ ਫਿਰ ਵਿਚਰਦਾ, ਤਾਂ ਉਹ ਸਮਾਜਿਕ ਲੋਕ ਦੁਬਾਰਾ ਫਿਰ ਉਹੀ ਹਾਸਾ ਮਜ਼ਾਕ, ਉਹੀ ਇੱਕ ਦੂਜੇ ਨੂੰ ਪਿੰਚ ਕਰਨ ਵਾਲੀਆਂ ਗੱਲਾਂ, ਤਾਨੇ ਮਿਹਣੇ, ਦੁਬਾਰਾ ਫਿਰ ਬੰਦੇ ਨੂੰ ਚੰਗਾ ਭਲਾ ਵਸਦਾ ਦੇਖਣਾ ਹੀ ਨਹੀਂ ਚਾਹੁੰਦੇ ਲੋਕ।
ਆ ਦੇਖੋ ਜੀ, ਤਲਵਾਰਾਂ ਮਾਰੀਆਂ ਹੋਈਆਂ ਦੇਖ ਵੀਰੇ, ਟੱਕ ਲੱਗੇ ਹੋਏ ਨਿਸ਼ਾਨ।
ਤੇ ਬੇਨਤੀ ਹੈ ਭੈਣੋ ਭਰਾਵੋ, ਤੇ ਸਾਥ ਦਿਆ ਕਰੋ ਇੱਕ ਦੂਜੇ ਦਾ। ਇਨਸਾਨ ਆ, ਇਨਸਾਨ ਹੋਣ ਦਾ ਫਰਜ਼ ਵੀ ਨਿਭਾਈਏ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।